ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਪੁਰਾਣੀ ਗੱਲ ਯਾਦ ਆਉਂਦੀ ਆ। ਅੰਮ੍ਰਿਤਸਰ ਮੇਰੀ ਪੋਸਟਿੰਗ ਸੀ ਉਦੋਂ, ਉੱਥੇ ਆਪਣਾ ਅੰਮ੍ਰਿਤਸਰ ਨਹੀਂ ਆਉਂਦਾ ਹੁੰਦਾ ਸੀ, ਕਰਦਾ ਸੀ ਤੇ ਉਹਨਾਂ ਦਾ ਟਾਵਰ ਉੱਚਾ ਸੀ ਤੇ ਇੱਕ ਪਾਕਿਸਤਾਨੀ ਸੀਰੀਅਲ ਆਉਂਦਾ ਹੁੰਦਾ ਸੀ ਉਹਦੇ 'ਚ, ਤੇ ਉਹ ਦੇਖਦੇ ਸੀ, ਹੱਥ 'ਚ ਸੋਟੀ ਫੜੀ ਵੀ ਆ ਤੇ ਪਬਲਿਕ ਨਾਲ ਗੱਲ ਕਰ ਰਿਹਾ, ਕਹਿੰਦਾ ਵੀ ਕੋਈ ਮੁਸ਼ਕਲ, ਕੋਈ ਤਕਲੀਫ ਤਾਂ ਨਹੀਂ? ਤੇ ਉਹ ਇੱਕਦਮ ਜਿਵੇਂ ਆਏ, ਗੱਲ ਕਰਦਾ ਕਰਦਾ ਅੱਗੋਂ ਬੋਲਦੇ ਆ, ਕਹਿੰਦੇ, "खुदा का शुक्र है, अवाम के दर्द का एहसास तो हुआ।" ਇਹ ਜਿਹੜਾ ਚੱਲਦਾ ਸੀ, ਇਹਦੇ ਵਿੱਚ ਤੁਹਾਡੇ ਵੱਲੋਂ ਪੁਲਿਸਿੰਗ, ਪੁਲਿਸ ਦੇ ਪਬਲਿਕ ਦੇ ਸਹਿਯੋਗ ਨਾਲ, ਪਬਲਿਕ ਦੇ ਲਈ ਤੇ ਪਬਲਿਕ ਨੂੰ ਨਾਲ ਲੈ ਕੇ ਚੱਲਣ ਦੀ, ਉਹ ਪੁਲਿਸਿੰਗ ਦੀ ਅਸੀਂ ਗੱਲ ਕਰਨੀ ਹੈ ਇਸ ਪ੍ਰੋਜੈਕਟ ਸੰਪਰਕ ਦੇ ਵਿੱਚ। ਦੂਸਰੀ ਗੱਲ, ਸਮਾਜ ਦੇ ਵਿੱਚ ਜਿਵੇਂ ਮੋਟੇ ਤੌਰ ਤੇ ਗੱਲ ਕਰੀ ਜਾਈਏ ਵੀ ਡਰੱਗ ਦੀ ਗੱਲ ਕੀਤੀ ਜਾਂਦੀ ਹੈ, ਵੱਧ ਗਈ। ਬਹੁਤ ਸਾਰੇ ਲੋਕ ਸਵੇਰੇ ਅਖਬਾਰ ਪੜ੍ਹ ਕੇ ਇਹ ਗੱਲ ਕਰ ਦਿੰਦੇ ਆ ਵੀ ਅੱਜ ਪੰਜ ਪਰਚੇ ਦੇ ਤੇ ਜੀ, ਅੱਜ 10 ਦੇ ਤੇ, ਹੁਣ ਪਤਾ ਨਹੀਂ ਡਰੱਗ ਰੁਕ ਜੂਗੀ। ਤਾਂ ਪੁਲਿਸ ਨੇ ਪੰਜ ਦਿੱਤੇ, ਪੁਲਿਸ ਨੇ 10 ਦਿੱਤੇ ਆ, ਏਦਾਂ ਨਹੀਂ ਹੁੰਦੀ ਗੱਲ। ਸਮਾਜ ਦੇ ਵਿੱਚ ਮੁੱਢਲੇ ਤੌਰ ਤੇ ਜਿਹੜਾ ਇੱਕ ਸ਼ਹਿਰੀਆਂ ਨੂੰ, ਇੱਕ ਬੱਚੇ ਨੂੰ ਪਾਲਣ ਤੇ ਖੜਾ ਕਰਨ, ਜਿਹੜੇ ਪਿੱਲਰ ਆਪਣੀ ਸਟਰੈਂਥ ਆਪਣੀ ਜਿਹੜੀ ਚੀਜ਼ ਦੀ, ਉਹ ਮਾਂ-ਬਾਪ ਹੈ, ਜਿੱਥੋਂ ਅਸੀਂ ਸੰਸਕਾਰ ਲੈ ਕੇ ਘਰਾਂ ਦੇ ਵਿੱਚੋਂ ਚੱਲਦੇ ਆ। ਦੂਜਾ ਰਿਸ਼ਤੇਦਾਰ, ਭਾਈਬੰਦੀ, ਨੇਬਰਹੁੱਡ, ਮੁਹੱਲਾਚਾਰੀ। ਤੀਜਾ ਆਪਾਂ ਧਰਮ ਨੇ ਆਪਣੇ ਸੰਤ ਮਹਾਤਮਾ ਦੀਵਾਨ ਲਾਉਂਦੇ, ਆਪਾਂ ਦੀਵਾਨਾਂ ਨੂੰ ਜਾ ਕੇ ਬੜੀ ਸ਼ਰਧਾ ਨਾਲ ਸੁਣਦੇ ਆ ਤੇ ਉਹ ਜਿਹੜੀ ਸਿੱਖਿਆ ਦੇਣ, ਉਹ ਜਿਹੜੇ ਆਪਣੇ
ਐਂਟਰੀ ਉਧਰੋਂ, ਇਧਰੋਂ ਕਰਾ ਲਓ, ਇਧਰੋਂ, ਇਧਰੋਂ ਚਲੇ ਜਾਓ।
ਮੰਨੇ ਤੋਂ।